ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਘੁਮਿਆਲੇ ਤੋਂ ਹੋਰ ਸਾਡੇ ਨਾਲ ਜੁੜੇ ਹੋਏ ਯਾਰ ਦੋਸਤ, ਭਰਾ, NRI, ਬਾਹਰਲੇ ਵੀਰ, ਸਾਰੇ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਜਾ ਰਹੇ ਨੇ। ਮਹਾਰਾਜ ਪਰਿਵਾਰ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਦੇ NRI ਭਰਾਵਾਂ ਦੇ ਸਹਿਯੋਗ ਨਾਲ ਇਹ ਕਾਰਜ ਆਰੰਭ ਹੋਇਆ ਹੈ। ਹੜ੍ਹ ਪੀੜਤਾਂ ਵਾਸਤੇ ਸੇਵਾ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਬਈ ਜਾਪੀ, ਕਿੱਥੇ ਪਹੁੰਚ ਗਏ?
ਪਹੁੰਚ ਗਏ ਆਪਾਂ ਜਲੰਧਰ ਲਾਗੇ ਈਸਟਵੁੱਡ।
ਐ ਬਈ ਲੰਬੜ ਹੋਣੀ ਆ, ਕਰਨ ਭਰਾ ਆਪਣਾ ਆ, ਕਾਲੇ ਹੋਣੀ। ਜਾ ਕਿੱਥੇ ਰਹੇ ਆ? ਠੀਕ ਆ ਭਾਜੀ, ਜਲੰਧਰ ਲਾਗੇ ਪਹੁੰਚ ਗਏ। ਚੱਕੋ ਈਸਟਵੁੱਡ। ਕਿੱਦਾਂ?
ਟਰੈਲੀ ਦਾ ਦਿਖਾਣੇ ਸਾਰਾ ਕੁਝ, ਚਾਹ ਚੂਹ ਪੀਣੀ ਹੁੰਦੀ ਆ ਪਰਾਂ।
ਸਹੀ ਆ, ਛੱਡੀਏ ਫੇਰ ਇਹਨੂੰ ਮਾੜਾ ਜਿਹਾ।
ਕਿੱਦਾਂ? ਇਹ ਵਿੱਚ ਜਹਾਜ਼ ਵੀ ਕੁਲਜੀਤ ਆਦਮਪੁਰੀਆ ਤਿਆਰ ਕਰਦਾ। ਠੀਕ ਆ ਕਰਨ? ਕਿੱਦਾਂ? ਠੀਕ ਆ।
ਫਲੈਟ ਆ ਗਏ ਆਪਣੇ, ਫਲੈਟ ਆ ਗਏ ਆਪਣੇ।
ਕਿੱਦਾਂ? ਠੀਕ ਆ ਭਾਜੀ। ਆ ਕਾਲੇ ਉਹਨਾਂ ਦੇ ਪਹਿਲੇ ਹੀ ਅੱਗ ਲੱਗ ਜਾਂਦੀ ਟਾਈਮ ਨਾਲ ਹੀ। ਝੰਡਾ ਸਹੀ ਕਰੋ ਓਏ। ਕਿੱਥੇ ਆ ਗਏ ਟੈਂਕਰ ਭਾਜੀ? ਭਾਈ ਕਿੱਥੇ ਆ ਗਏ?
ਭੁੱਖ ਲੱਗੀ, ਪਤਾ ਪੁਤਾ ਸਾਨੂੰ ਪਤਾ ਨਹੀਂ ਕਿੱਥੇ ਆ ਗਏ, ਭੁੱਖ ਬਹੁਤ ਲੱਗੀ ਐ, ਖਾਣ ਤੋਂ ਫੇਰ ਦੱਸਦੇ ਤੁਹਾਨੂੰ।
ਉਹ ਮੈਨੂੰ ਵੀ ਪਾ ਕੇ ਰੱਖੀਂ, ਮੈਂ ਆਇਆ। ਉਹ ਬੈਲੀ ਹੁਣੀ ਘੁਮਿਆਲੇ ਤੋਂ। ਭਾਜੀ ਕਿੱਦਾਂ ਨਜ਼ਾਰੇ ਆ ਰਹੇ ਆ? ਹੈਂ?
ਪੂਰੇ ਭਾਜੀ, ਪੂਰੇ।
ਕਿੰਨੇ ਕੁ?
ਹਾਂ।
ਬਾਕੀ ਗੈਂਗ?
ਉਹ ਗਏ ਮੁੰਡੇ।
ਮੈਂ ਵੀ ਬਣਨੀ ਆ, ਉਹਦੀ ਬਣਨੀ ਆ।
ਸੰਗਤਾਂ ਬਹਿ ਗਈਆਂ ਹੁਣ।
ਜੀ ਸੰਗਤਾਂ ਜੀ, ਸੇਵਾ ਤੇ ਜਾ ਰਹੇ ਆ। ਪ੍ਰਸ਼ਾਦਾ ਛਕਣ ਲੱਗੇ ਕਰਤਾਰਪੁਰ ਤੋਂ। ਪ੍ਰਸ਼ਾਦਾ ਛਕ ਕੇ ਤੇ ਚਾਲੇ ਪਾਉਣੇ ਆ। ਸਾਰੀ ਸੰਗਤਾਂ ਆਪਣੇ ਨਾਲ ਆ।
ਸਾਰੇ ਵੀਰ ਆਪਣੇ ਬੈਠੇ ਆ। ਆਪਣੇ ਆ ਵੀ ਬੰਦੇ ਬੈਠੇ ਆ ਮੇਨ। ਬਸ। ਮੁੰਡੇ ਕਹਿੰਦੇ ਆ ਵੀ ਆ ਨਾ ਰੋਟੀ ਆਪਣੀ ਖਾਣੀ ਆ, ਆਹ ਪ੍ਰਸ਼ਾਦਾ ਆਪਣਾ ਘਰੋਂ ਆਇਆ। ਆਪਣਾ ਆਲੂ ਭਰਾ, ਮੇਨ ਭਰਾ ਆ। ਸਾਡਾ ਜੋਤੀ ਭਰਾ ਬਹੁਤ ਸੇਵਾ ਕਰਦਾ।
ਉਹਦਾ ਵੱਡਾ ਭਰਾ ਜੋ ਆ।
ਉਹਦਾ ਭਰਾ ਆ, ਮੇਰਾ ਭਰਾ।
ਓਏ, ਪੰਜ ਛੇ ਕਹਿੰਦੇ ਲੈ ਕੇ ਆਣੇ ਉਹਨਾਂ।
ਚਲੋ, ਮਿਲਦੇ ਆ ਪ੍ਰਸ਼ਾਦਾ ਛਕ ਕੇ ਸਾਰਿਆਂ ਨੂੰ।
ਹੁਣ ਵਿਹਲਾ ਕਰ।
ਝੰਡਾ ਕਿਸਾਨੀ ਦਾ, ਉਹ ਇਸੇ ਨੂੰ ਤਾਂ ਕਹਿੰਦੇ ਖੂਨ ਖੋਲਿਆ ਜਵਾਨੀ ਦਾ। ਵਿਆਹੁਣ ਗਿਆ ਮੁੰਡਾ ਲਾ ਕੇ ਝੰਡਾ ਕਿਸਾਨੀ ਦਾ। 21 21 ਸਾਲਾਂ ਦੇ ਨੇ ਹੋ ਗਏ ਭਰਤੀ, ਵੇਖਿਆ ਕਦੇ ਨਹੀਂ ਫਿਰ ਪਿੱਛੇ ਹਟ ਕੇ। ਨੀ ਸੌਂ ਜਾ ਸੌਂ ਜਾ ਇੰਡੀਆ ਦੀ ਸੋਹਣ ਸ਼ਹਿਰ ਨੇ।
ਲੈ ਬਈ, ਕਾਲੇ ਹੋਣੀ, ਟੈਂਕਰ ਹੋਣੀ, ਕਿ ਭਾਜੀ ਪਹੁੰਚ ਚੱਲੇ ਆ। ਲੰਬੜਾ ਕਿੱਥੇ ਕੁ ਆ ਗਏ?
ਹਾਂਜੀ, ਆਪਾਂ ਬਸ ਅੰਮ੍ਰਿਤਸਰ ਪਹੁੰਚਣ ਲੱਗੇ ਆ। 10 ਕੁ ਮਿੰਟ ਦੀ ਡਰਾਈਵ ਹੈਗੀ ਆਪਣੀ। ਉਸ ਤੋਂ ਬਾਅਦ ਗਾਹਾਂ ਆਪਾਂ ਜਾਣਾ ਹੈ ਅਜਨਾਲੇ ਜਾ ਕੇ ਪ੍ਰਸਾਦ।
ਰਮਦਾਸ ਕਿਹੜਾ, ਰਾਮਦਾਸ ਕਿਹੜਾ?
ਹਾਂਜੀ ਭਰਾ, ਰਾਮਦਾਸ ਜਾਣਾ ਜੀ। ਰਮਦਾਸ ਜਾਣਾ, ਉੱਥੇ ਤੇ ਆਪਣਾ ਪ੍ਰਸ਼ਾਦੇ ਤਿਆਰ ਕਰਕੇ ਲਿਆਂਦੇ ਵਾ, ਉਹ ਸੰਗਤਾਂ ਨੂੰ ਵਰਤਾਉਣੇ ਆ। ਸਵੇਰ ਦੇ ਤੁਰੇ ਆਪਾਂ, ਸਾਨੂੰ ਲਗਭਗ 15 ਘੰਟੇ ਹੋ ਗਏ ਆ। ਬਸ ਅਸੀਂ ਫਿਰ ਪ੍ਰਸ਼ਾਦੇ ਛਕਣੇ ਆ, ਆਪਾਂ ਹੁਣ ਸਿੱਧੇ ਉੱਥੇ ਜਾ ਕੇ ਸੇਵਾ ਕਰਨੀ ਆ।
ਸਹੀ ਆ। ਹੁਣ ਦੇਖਦੇ ਆ, ਚੱਲ ਹੁਣ ਗੋਲਡਨ ਗੇਟ ਕੋਲ ਮਿਲਦੇ ਆ ਜਾ ਕੇ।
ਹਾਂਜੀ, ਬਸ ਗੋਲਡਨ ਗੇਟ ਕੋਲ ਸਿੱਧਾ ਉੱਥੋਂ ਆਪਾਂ ਦੱਸਾਂਗੇ, ਕਲਿੱਪ ਪਾਵਾਂਗੇ, ਬਾਕੀ ਨਾਲ ਦੀ ਨਾਲ ਜੁੜੇ ਰਹੋ।
ਗੋਲਡਨ ਗੇਟ ਵੀ ਦਿਖਾਵਾਂਗੇ ਕਿੱਦਾਂ ਦਾ ਆ।
ਲੈ ਬਈ ਕਾਲੇ ਹੋਣੀ ਰਾਹ 'ਚ ਬਰਫ਼ ਪਾਉਣ ਲੱਗ ਪਏ। ਕਾਲੇ, ਕੀ ਗੱਲ, ਦੁੱਧ ਖਰਾਬ ਹੋਣ ਲੱਗਾ? ਤੂੰ ਭੈਣ ਚੋਦਾ ਫੇਸ ਵਾਸ਼ ਕਰੀ ਜਾਂਦਾ ਨਾਲ ਨਾਲ।
ਭਾਈ, ਸਕਿਨ ਦੀ ਵੀ ਕੇਅਰ ਕਰਨੀ।
ਠੀਕ ਆ। ਤੇ ਇੱਕ ਆਹ ਆ ਬੰਦਾ, ਇਹ ਜਿੰਨੀ ਜਗ੍ਹਾ ਪਹਿਲਾਂ ਰੋਟੀ ਖਾਧੀ ਉੱਥੇ ਬਾਥਰੂਮ, ਤੇਲ ਪਵਾਇਆ ਉੱਥੇ ਬਾਥਰੂਮ, ਹੁਣ ਬਰਫ਼ ਲੈਣ ਲੱਗੇ ਇੱਥੇ ਬਾਥਰੂਮ।
ਇਹ ਸਾਡਾ ਆਲੂ ਆ।
ਪਹਿਲਾਂ ਹੁਣ ਮਿੱਟੀ ਦੀ ਟਰਾਲੀ ਰੋਕ ਕੇ ਨਾ ਤੇਰੇ ਬੰਨ੍ਹ ਲਵਾਉਣਾ, ਠੀਕ ਆ? ਬਾਕੀ ਬੰਨ੍ਹ ਫੇਰ ਬੰਨਾਂਗੇ। ਆ ਝੋਨਾ ਦਿਖਾ।
ਓਏ, ਅਰੇ ਲੰਗਰ ਦੇ ਪੁੱਛ ਲਓ ਜੇ ਪ੍ਰਸ਼ਾਦਾ ਹੀ ਲਾਉਣਾ ਹੁਣ ਲੈ ਲਓ। ਇੱਕ ਦੋ ਟੋਕਰੇ ਲਾ ਦੋ, ਦੋ ਲਾ ਦੋ।